ਉਸੇ ਵਿੱਚ ਸਾਡਾ ਪੁੱਤ ਵੀ ਵਿਆਹਿਆ ਹੋਇਆ, ਉਹਦੇ ਵਿੱਚ ਹੀ ਸਾਡੀਆਂ ਨੂੰਹਾਂ ਨੇ, ਉਹਦੇ ਵਿੱਚ ਹੀ ਸਾਡੇ ਬਜ਼ੁਰਗ ਬੈਠੇ ਆ। ਅਸੀਂ ਕਹਿੰਦੇ ਆ ਵੀ ਭਾਈ ਉਸੇ ਘਰਾਂ ਦੇ ਵਿੱਚ, ਉਸੇ ਖੁੱਡੇ ਦੇ ਵਿੱਚ ਸਾਡੇ ਲੋਕਾਂ ਤੋਂ ਨਹੀਂ ਰਿਹਾ ਜਾ ਸਕਦਾ। ਇਸ ਕਰਕੇ ਸਰਕਾਰ ਨੇ ਵੀ ਇਹ ਗੱਲ ਕਿਹਾ ਸੀ ਵੀ ਲੋੜਵੰਦ ਲੋਕਾਂ ਨੂੰ ਆ ਜਿਹੜੇ ਉਹ ਪਲਾਟ ਨੇ ਜਿਹੜੇ ਉਹ ਜਾਰੀ ਕੀਤੇ ਜਾਣਗੇ। ਅੱਜ ਤੱਕ ਕਿਸੇ ਵੀ ਪਿੰਡਾਂ ਦੇ ਵਿੱਚ ਕੋਈ ਪਲਾਟ ਜਾਰੀ ਨਹੀਂ ਕੀਤਾ ਗਿਆ। ਸਾਡੀ ਮੰਗ ਹੈ ਕਿ ਜਿੰਨੀਆਂ ਵੀ ਪਿੰਡਾਂ ਦੇ ਵਿੱਚ ਪਈਆਂ ਸ਼ਾਮਲਾਟ ਜ਼ਮੀਨਾਂ ਨੇ, ਉਹਨਾਂ ਦੇ ਵਿੱਚੋਂ ਲੋੜਵੰਦ ਮਜ਼ਦੂਰਾਂ ਨੂੰ ਆ ਜਿਹੜਾ ਉਹ ਦਸ ਦਸ ਮਰਲਿਆਂ ਦੇ ਪਲਾਟ ਕੱਟ ਕੇ ਦਿੱਤੇ ਜਾਣ। ਇਹ ਸਾਡੀਆਂ ਮੰਗਾਂ ਨੇ। ਇਸ ਤੋਂ ਬਾਅਦ ਸ਼ਾਇਦ ਤੁਹਾਨੂੰ ਪਤਾ ਹੋਊਗਾ ਕਿ ਰਾਸ਼ਨ ਕਾਰਡ ਨੇ ਜਿਹੜੇ, ਰਾਸ਼ਨ ਕਾਰਡਾਂ ਦੇ ਵਿੱਚ ਜਿਹੜੇ ਪੇਂਡੂ ਦਲਿਤ ਮਜ਼ਦੂਰ ਨੇ, ਆ ਸਾਡੇ ਬਜ਼ੁਰਗ ਬੈਠੇ ਨੇ, ਸਾਡੇ ਯਾਦ ਆ, ਸਾਡੇ ਬਜ਼ੁਰਗ ਅੱਜ ਵੀ ਗੱਲਾਂ ਕਰਦੇ ਨੇ ਵੀ ਇੱਕ ਜਿਹੜੀ ਸੀਖਾਂ ਦੀ ਡੱਬੀ ਆ ਉਹ ਤੋਂ ਲੈ ਕੇ ਨੂਣ, ਮਿਰਚ, ਤੇਲ, ਹਲਦੀ ਤੋਂ ਲੈ ਕੇ ਘਿਓ ਕੰਦੂ ਤੋਂ ਲੈ ਕੇ ਮਿੱਟੀ ਦੇ ਤੇਲ ਤੋਂ ਲੈ ਕੇ ਕਣਕ, ਦਾਲਾਂ ਤੱਕ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਡਿਪੋ ਤੋਂ ਮਿਲਦੀਆਂ ਸੀ ਸਸਤੇ, ਖੰਡਾਂ ਮਿਲਦੀਆਂ ਸੀ, ਚਾਹਾਂ ਪੱਤੀਆਂ ਮਿਲਦੀਆਂ ਸੀ।
ਹਾਂ ਬਾਈ, ਖੰਡਾਂ ਮਿਲਦੀਆਂ ਸੀ। ਸਾਰਾ ਕੁਝ ਮਿਲਦਾ ਸੀ।
ਹੌਲੀ ਹੌਲੀ ਕਰਕੇ ਇੱਥੇ ਸਰਕਾਰ ਨੇ ਕੱਲੀ ਕੱਲੀ ਚੀਜ਼ ਬੰਦ ਕਰਤੀ। ਉਹ ਬੰਦ ਤਾਂ ਕਰਤੀ ਕਿਉਂਕਿ ਸਾਡੇ ਲੋਕ ਬੋਲੇ ਨਹੀਂ। ਜਦੋਂ ਅਸੀਂ ਬੋਲਦੇ ਨਹੀਂ, ਜਦੋਂ ਅਸੀਂ ਬੋਲਣਾ ਸਿੱਖਦੇ ਨਹੀਂ, ਜਦੋਂ ਅਸੀਂ ਕਿਸੇ ਚੀਜ਼ ਦੇ ਬੁਰੀ ਚੀਜ਼ ਦੇ ਖਿਲਾਫ ਲੜਦੇ ਨਹੀਂ, ਤਾਂ ਉਹ ਭਰਾਵੋ ਬੰਦ ਹੋਣਗੀਆਂ। ਉਹ ਬੰਦ ਹੋਈਆਂ, ਕੱਲੀ ਕਣਕ ਰਹਿ ਗਈ ਸੀ। ਹੁਣ ਕੀ ਆ, ਹੁਣ ਇਹਨਾਂ ਦੀ ਹੋਰ ਵੀ ਮਤਲਬ ਸਿਆਜ਼- ਸਾਜ਼ਿਸ਼ ਆ ਜਿਹੜੀ, ਉਹ ਇਹ ਆ ਵੀ ਜਿਹੜੀ ਕਣਕ ਮਿਲਦੀ ਆ ਦੋ ਮਹੀਨਿਆਂ ਬਾਅਦ ਪੰਜ ਕਿਲੋ, ਹੁਣ ਇਹਨਾਂ ਨੇ ਨਵੀਂ ਸਕੀਮ ਕੱਢ ਲਈ ਵੀ ਜਿਹੜਾ ਬੰਦਾ ਅੰਗੂਠਾ ਲਾ ਕੇ ਆਊਗਾ, ਕਣਕ ਪੰਜ ਕਿਲੋ ਉਸੇ ਨੂੰ ਮਿਲੂ, ਉਹ ਵੀ ਦੋ ਮਹੀਨਿਆਂ ਬਾਅਦ। ਹੁਣ ਮੈਨੂੰ ਐ ਦੱਸੋ ਵੀ ਪੰਜ ਕਿਲੋ ਕਣਕ ਨਾਲ ਕੀ ਦੋ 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 ਮਹੀਨੇ ਸਾਡਾ ਗੁਜ਼ਾਰਾ ਹੋ ਜਾਊਗਾ? ਨਹੀਂ ਹੁੰਦਾ। ਹੁਣ ਅਗਲੀ ਗੱਲ ਇਹ ਵੀ ਹੈ ਵੀ ਜੇ ਸਾਡਾ ਮੁੰਡਾ ਕੋਈ ਪੰਜ ਸੱਤ ਸੌ ਰੁਪਿਆ ਦਿਹਾੜੀ ਤੇ ਗਿਆ, ਹੁਣ ਉਹ ਅੰਗੂਠਾ ਲਾਉਣ ਪੰਜ ਕਿਲੋ ਕਣਕ ਪਿੱਛੇ ਤਾਂ ਆਊਗਾ ਨਹੀਂ। ਉਹ ਕੀ ਕਹੂਗਾ ਵੀ ਛੱਡ ਪਰੇ ਯਾਰ, ਮੁੱਲ ਹੀ ਲੈ ਲਾਂਗੇ, ਪੰਜ ਕਿਲੋ ਦਾ ਕੀ ਲੈ। ਇਹਦੇ ਨਾਲ ਕੀ ਆ, ਉਹਨਾਂ ਨੂੰ ਸਪੇਸ ਮਿਲ ਜੂਗੀ, ਉਹਨਾਂ ਨੂੰ ਗੱਲ ਮਿਲ ਜੂ ਵੀ ਲੈ ਬਈ ਮਜ਼ਦੂਰ ਤਾਂ ਕਣਕ ਲੈਣ ਨਹੀਂ ਆਉਂਦੇ, ਇਸ ਕਰਕੇ ਫੂਡ ਸਪਲਾਈ ਮਹਿਕਮੇ ਬੰਦ ਕਰੋ, ਰਾਸ਼ਨ ਕਾਰਡ ਹੀ ਬੰਦ ਕਰੋ। ਅਸਲ ਦੇ ਪਿੱਛੇ ਆਹ ਨੀਤੀਆਂ ਨੇਗੀਆਂ। ਹੁਣ ਇਹ ਨੀਤੀਆਂ ਕਿਉਂ ਨੇ? ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਆ ਆ ਮੇਰੀਆਂ ਮਾਵਾਂ ਬੈਠੀਆਂ ਨੇ, ਸਾਡੇ ਲਵੇ ਇੱਕ ਟਾਈਮ ਜੇਬ ਦੇ ਵਿੱਚ ਦਸ ਰੁਪਏ ਨਹੀਂ ਹੁੰਦੇ, ਵਿਆਹ ਖਾਣ ਨੂੰ ਪੈਸਾ ਨਹੀਂ ਹੁੰਦਾ। ਸਾਡੇ ਲੋਕਾਂ ਦਾ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਕੋਈ ਬਿਮਾਰ ਹੋ ਜਾਂਦਾ, ਸਾਡੇ ਪੰਜ ਲੱਖ ਵਾਲੇ ਕਾਰਡ ਬਣੇ ਹੋਏ ਨੇ ਇਲਾਜ ਵਾਲੇ। ਤੁਹਾਨੂੰ ਪਤਾ ਉਹ ਕਿਹਦੇ ਨਾਲ ਬਣੇ ਹੋਏ ਨੇ? ਉਹ ਰਾਸ਼ਨ ਕਾਰਡਾਂ ਦੇ ਵਿੱਚ ਜਿਨ੍ਹਾਂ ਦਾ ਨਾਮ ਆ ਉਹਨਾਂ ਦੇ ਬਣੇ ਹੋਏ ਨੇ। ਜਦੋਂ ਤੁਹਾਡੇ ਰਾਸ਼ਨ ਕਾਰਡ ਬੰਦ ਹੋ ਗਏ, ਉਹ ਤੁਹਾਡੇ ਪੰਜ ਲੱਖ ਵਾਲੇ ਕਾਰਡ ਵੀ ਬੰਦ ਹੋ ਜਾਣਗੇ ਨਾਲ ਦੇ ਨਾਲ। ਜਦੋਂ ਤੁਹਾਡੇ ਰਾਸ਼ਨ ਕਾਰਡ ਬੰਦ ਹੋ ਗਏ, ਪੱਲੇਦਾਰੀ ਖਤਮ ਹੋ ਜੂਗੀ।